ਡਾਕਟਰ ਨੂੰ ਧਰਤੀ ਦਾ ਰੱਬ ਸਮਝਿਆ ਜਾਂਦਾ ਹੈ ਤੇ ਡਾਕਟਰ ਤੇ ਮਰੀਜ਼ ਦਾ ਰਿਸ਼ਤਾ ਗਹਿਰੇ ਵਿਸ਼ਵਾਸ ਦਾ ਰਿਸ਼ਤਾ ਹੁੰਦਾ ਹੈ ਤੇ ਜਿਹੜੀ ਅੱਜ ਦੀ ਘਟਨਾ ਹੈ, ਇਹਨੇ ਇਹ ਰਿਸ਼ਤੇ ਦਾ ਜਿਹੜਾ ਵਿਸ਼ਵਾਸ ਆ ਉਹ ਤਾਰ-ਤਾਰ ਕਰਤਾ। ਅੱਜ ਇੱਕ ਵੱਡੀ ਘਟਨਾ ਦਿੱਲੀ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਡਾਕਟਰ ਨੂੰ ਦੋ ਵਿਅਕਤੀਆਂ ਨੇ ਹਸਪੀਟਲ ਦੇ ਅੰਦਰ ਜਾ ਕੇ ਮਾਰ ਦਿੱਤਾ ਤੇ ਉਹ ਜਿਹੜੇ ਦੋ ਵਿਅਕਤੀ ਸੀਗੇ, ਉਹ ਡਾਕਟਰ ਪਾਸੋਂ ਇਲਾਜ ਕਰਾਉਣ ਦੇ ਬਹਾਨੇ ਹਸਪੀਟਲ ਵਿੱਚ ਦਾਖਲ ਹੋਏ। ਦੱਸਿਆ ਜਾ ਰਿਹਾ ਕਿ ਡਾਕਟਰ ਦੀ ਰਾਤ ਦੀ ਡਿਊਟੀ ਸੀ। ਜਦੋਂ ਦੋ ਵਿਅਕਤੀ ਆਏ, ਕਹਿੰਦੇ ਸਾਡੇ ਮਤਲਬ ਜ਼ਖਮ ਹੋਏ, ਅਸੀਂ ਪੱਟੀਆਂ ਕਰਵਾਉਣੀਆਂ ਨੇ। ਪੱਟੀਆਂ ਕਰਵਾਉਣ ਦੇ ਬਹਾਨੇ ਉਹ ਹਸਪੀਟਲ ਵਿੱਚ ਐਂਟਰ ਹੁੰਦੇ ਆ ਤੇ ਜਦੋਂ ਹਸਪੀਟਲ ਵਿੱਚ ਐਂਟਰ ਹੁੰਦੇ ਆ ਤੇ ਜਿਹੜਾ ਉਸ ਹਸਪੀਟਲ ਦਾ ਡਾਕਟਰ ਸੀ ਜਾਵੇਦ ਅਖਤਰ, ਜਿਹਦੀ ਉਸ ਦਿਨ ਮਤਲਬ ਅੱਜ ਜਿਹੜੀ ਰਾਤ ਬੀਤੀ ਆ, ਕੱਲ੍ਹ ਦੀ ਰਾਤ, ਉੱਥੇ ਜਿਹੜੇ ਡਾਕਟਰ ਜਾਵੇਦ ਅਖਤਰ ਦੀ ਡਿਊਟੀ ਸੀ, ਉਹਨੂੰ ਮਾਰਨ ਦੇ ਬਹਾਨੇ ਆਏ ਸੀ, ਤਾਂ ਉਹਨਾਂ ਨੇ ਪੱਟੀਆਂ ਕਰਾਉਣ ਦੇ ਬਹਾਨੇ ਡਾਕਟਰ ਤੇ ਹਮਲਾ ਕਰ ਦਿੱਤਾ। ਡਾਕਟਰ ਦੇ ਸਿਰ ਵਿੱਚ ਗੋਲੀਆਂ ਮਾਰੀਆਂ ਗਈਆਂ। ਬੇਹੱਦ ਸ਼ਰਮਨਾਕ ਕਾਰਾ ਕੀਤਾ ਗਿਆ ਉਹਨਾਂ ਵਿਅਕਤੀਆਂ ਵੱਲੋਂ। ਉਹਨਾਂ ਨੇ ਆਪਣਾ ਬਦਲਾ ਤਾਂ ਲੈ ਲਿਆ ਹੋਣਾ ਡਾਕਟਰ ਤੋਂ, ਕਿਉਂਕਿ ਕਿਸੇ ਨਾ ਕਿਸੇ, ਦੱਸਿਆ ਜਾ ਰਿਹਾ ਕਿਸੇ ਨਿੱਜੀ ਰੰਜਿਸ਼ ਕਾਰਨ ਇਹ ਘਟਨਾ ਕੀਤੀ ਗਈ ਲੱਗਦੀ ਆ, ਪਰ ਉਹਨਾਂ ਨੇ ਆਪਦਾ ਨਿੱਜੀ ਬਦਲਾ ਤਾਂ ਲੈ ਲਿਆ ਡਾਕਟਰ ਤੋਂ, ਪਰ ਜਿਹੜਾ ਉਹਨਾਂ ਨੇ ਮਰੀਜ਼ਾਂ ਦਾ ਵਿਸ਼ਵਾਸ ਤੋੜਿਆ, ਜਿਹੜੇ ਮਰੀਜ਼ ਅੱਧੀ ਰਾਤ ਕੋਈ ਮੁਸੀਬਤ ਪੈਣ ਤੇ ਡਾਕਟਰ ਕੋਲ ਜਾਂਦੇ ਨੇ, ਤਾਂ ਜਿਹੜਾ ਉਹ ਵਿਸ਼ਵਾਸ ਡਾਕਟਰਾਂ ਦਾ ਤੋੜਿਆ, ਉਹਦਾ ਕੀ ਬਣੂਗਾ, ਇਹ ਉਹਨਾਂ ਨੇ ਨਹੀਂ ਸੋਚਿਆ। ਕਿਉਂਕਿ ਜਦੋਂ ਵੀ ਕਿਸੇ ਨੂੰ ਜ਼ਰੂਰਤ ਪੈਂਦੀ ਆ, ਐਮਰਜੈਂਸੀ ਹਸਪੀਟਲ ਦੇ ਵਿੱਚ ਜਾਂਦੇ ਨੇ ਤੇ ਡਾਕਟਰ ਉਹਨਾਂ ਦਾ ਇਲਾਜ ਕਰਦੇ ਨੇ। ਪਰ ਇਸ ਘਟਨਾ ਨੂੰ ਦੇਖ ਕੇ ਡਾਕਟਰਾਂ ਦੇ ਮਨਾਂ ਵਿੱਚ ਵੀ ਇੱਕ ਡਰ ਬੈਠ ਗਿਆ ਹੋਊਗਾ ਲਾਜ਼ਮੀ ਤੌਰ ਤੇ ਕਿ ਕਿਤੇ ਜੋ ਵਿਅਕਤੀ ਸਾਡੇ ਤੋਂ ਇਲਾਜ ਕਰਾਉਣ ਵਾਸਤੇ ਆ ਰਹੇ ਨੇ, ਕਿਤੇ ਸਾਨੂੰ ਮਾਰਨ ਦੇ ਲਈ ਨਾ ਆ ਰਹੇ ਹੋਣ, ਕਿਉਂਕਿ ਇਹ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਡਾਕਟਰਾਂ ਨਾਲ, ਲਗਾਤਾਰ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ, ਚਾਹੇ ਉਹ ਆਪਣਾ ਕਲਕੱਤੇ ਵਾਲਾ ਕਾਂਡ ਸੀ, ਚਾਹੇ ਹੋਰ ਕਈ ਥਾਵਾਂ ਤੇ ਆਪਣੇ ਪੰਜਾਬ ਵਿੱਚ ਵੀ ਹੋਇਆ ਜਿੱਥੇ ਡਾਕਟਰਾਂ ਤੇ ਹਮਲੇ ਕੀਤੇ ਗਏ। ਤੇ ਇਹ ਜਿਹੜਾ ਹਮਲਾ ਹੈ, ਇਹ ਨਿੱਜੀ ਰੰਜਿਸ਼ ਵਿੱਚੋਂ ਹਸਪੀਟਲ ਵਿੱਚ ਆ ਕੇ ਘਟਨਾ ਵਪਰਾਈ ਗਈ। ਡਾਕਟਰ ਨੂੰ ਧਰਤੀ ਦਾ ਰੱਬ ਸਮਝਿਆ ਜਾਂਦਾ ਹੈ ਤੇ ਡਾਕਟਰ ਤੇ ਮਰੀਜ਼ ਦਾ ਰਿਸ਼ਤਾ ਗਹਿਰੇ ਵਿਸ਼ਵਾਸ ਦਾ ਰਿਸ਼ਤਾ ਹੁੰਦਾ ਹੈ ਤੇ ਜਿਹੜੀ ਅੱਜ ਦੀ ਘਟਨਾ ਹੈ, ਇਹਨੇ ਇਹ ਰਿਸ਼ਤੇ ਦਾ ਜਿਹੜਾ ਵਿਸ਼ਵਾਸ ਆ ਉਹ ਤਾਰ-ਤਾਰ ਕਰਤਾ। ਅੱਜ ਇੱਕ ਵੱਡੀ ਘਟਨਾ ਦਿੱਲੀ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਡਾਕਟਰ ਨੂੰ ਦੋ ਵਿਅਕਤੀਆਂ ਨੇ ਹਸਪੀਟਲ ਦੇ ਅੰਦਰ ਜਾ ਕੇ ਮਾਰ ਦਿੱਤਾ ਤੇ ਉਹ ਜਿਹੜੇ ਦੋ ਵਿਅਕਤੀ ਸੀਗੇ, ਉਹ ਡਾਕਟਰ ਪਾਸੋਂ ਇਲਾਜ ਕਰਾਉਣ ਦੇ ਬਹਾਨੇ ਹਸਪੀਟਲ ਵਿੱਚ ਦਾਖਲ ਹੋਏ। ਦੱਸਿਆ ਜਾ ਰਿਹਾ ਕਿ ਡਾਕਟਰ ਦੀ ਰਾਤ ਦੀ ਡਿਊਟੀ ਸੀ। ਜਦੋਂ ਦੋ ਵਿਅਕਤੀ ਆਏ, ਕਹਿੰਦੇ ਸਾਡੇ ਮਤਲਬ ਜ਼ਖਮ ਹੋਏ, ਅਸੀਂ ਪੱਟੀਆਂ ਕਰਵਾਉਣੀਆਂ ਨੇ। ਪੱਟੀਆਂ ਕਰਵਾਉਣ ਦੇ ਬਹਾਨੇ ਉਹ ਹਸਪੀਟਲ ਵਿੱਚ ਐਂਟਰ ਹੁੰਦੇ ਆ ਤੇ ਜਦੋਂ ਹਸਪੀਟਲ ਵਿੱਚ ਐਂਟਰ ਹੁੰਦੇ ਆ ਤੇ ਜਿਹੜਾ ਉਸ ਹਸਪੀਟਲ ਦਾ ਡਾਕਟਰ ਸੀ ਜਾਵੇਦ ਅਖਤਰ, ਜਿਹਦੀ ਉਸ ਦਿਨ ਮਤਲਬ ਅੱਜ ਜਿਹੜੀ ਰਾਤ ਬੀਤੀ ਆ, ਕੱਲ੍ਹ ਦੀ ਰਾਤ, ਉੱਥੇ ਜਿਹੜੇ ਡਾਕਟਰ ਜਵੇਦ ਅਖਤਰ ਦੀ ਡਿਊਟੀ ਸੀ, ਉਹਨੂੰ ਮਾਰਨ ਦੇ ਬਹਾਨੇ ਆਏ ਸੀ, ਤਾਂ ਉਹਨਾਂ ਨੇ ਪੱਟੀਆਂ ਕਰਾਉਣ ਦੇ ਬਹਾਨੇ ਡਾਕਟਰ ਤੇ ਹਮਲਾ ਕਰ ਦਿੱਤਾ। ਡਾਕਟਰ ਦੇ ਸਿਰ ਵਿੱਚ ਗੋਲੀਆਂ ਮਾਰੀਆਂ ਗਈਆਂ। ਬੇਹੱਦ ਸ਼ਰਮਨਾਕ ਕਾਰਾ ਕੀਤਾ ਗਿਆ ਉਹਨਾਂ ਵਿਅਕਤੀਆਂ ਵੱਲੋਂ। ਉਹਨਾਂ ਨੇ ਆਪਣਾ ਬਦਲਾ ਤਾਂ ਲੈ ਲਿਆ ਹੋਣਾ ਡਾਕਟਰ ਤੋਂ, ਕਿਉਂਕਿ ਕਿਸੇ ਨਾ ਕਿਸੇ, ਦੱਸਿਆ ਜਾ ਰਿਹਾ ਕਿਸੇ ਨਿੱਜੀ ਰੰਜਿਸ਼ ਕਾਰਨ ਇਹ ਘਟਨਾ ਕੀਤੀ ਗਈ ਲੱਗਦੀ ਆ, ਪਰ ਉਹਨਾਂ ਨੇ ਆਪਦਾ ਨਿੱਜੀ ਬਦਲਾ ਤਾਂ ਲੈ ਲਿਆ ਡਾਕਟਰ ਤੋਂ, ਪਰ ਜਿਹੜਾ ਉਹਨਾਂ ਨੇ ਮਰੀਜ਼ਾਂ ਦਾ ਵਿਸ਼ਵਾਸ ਤੋੜਿਆ, ਜਿਹੜੇ ਮਰੀਜ਼ ਅੱਧੀ ਰਾਤ ਕੋਈ ਮੁਸੀਬਤ ਪੈਣ ਤੇ ਡਾਕਟਰ ਕੋਲ ਜਾਂਦੇ ਨੇ, ਤਾਂ ਜਿਹੜਾ ਉਹ ਵਿਸ਼ਵਾਸ ਡਾਕਟਰਾਂ ਦਾ ਤੋੜਿਆ, ਉਹਦਾ ਕੀ ਬਣੂਗਾ, ਇਹ ਉਹਨਾਂ ਨੇ ਨਹੀਂ ਸੋਚਿਆ। ਕਿਉਂਕਿ ਜਦੋਂ ਵੀ ਕਿਸੇ ਨੂੰ ਜ਼ਰੂਰਤ ਪੈਂਦੀ ਆ, ਐਮਰਜੈਂਸੀ ਹਸਪੀਟਲ ਦੇ ਵਿੱਚ ਜਾਂਦੇ ਨੇ ਤੇ ਡਾਕਟਰ ਉਹਨਾਂ ਦਾ ਇਲਾਜ ਕਰਦੇ ਨੇ। ਪਰ ਇਸ ਘਟਨਾ ਨੂੰ ਦੇਖ ਕੇ ਡਾਕਟਰਾਂ ਦੇ ਮਨਾਂ ਵਿੱਚ ਵੀ ਇੱਕ ਡਰ ਬੈਠ ਗਿਆ ਹੋਊਗਾ ਲਾਜ਼ਮੀ ਤੌਰ ਤੇ ਕਿ ਕਿਤੇ ਜੋ ਵਿਅਕਤੀ ਸਾਡੇ ਤੋਂ ਇਲਾਜ ਕਰਾਉਣ ਵਾਸਤੇ ਆ ਰਹੇ ਨੇ, ਕਿਤੇ ਸਾਨੂੰ ਮਾਰਨ ਦੇ ਲਈ ਨਹੀਂ ਨਾ ਆ ਰਹੇ ਹੋਣ, ਕਿਉਂਕਿ ਇਹ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਡਾਕਟਰਾਂ ਨਾਲ, ਲਗਾਤਾਰ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ, ਚਾਹੇ ਉਹ ਆਪਣਾ ਕਲਕੱਤੇ ਵਾਲਾ ਕਾਂਡ ਸੀ, ਚਾਹੇ ਹੋਰ ਕਈ ਥਾਵਾਂ ਤੇ ਆਪਣੇ ਪੰਜਾਬ ਵਿੱਚ ਵੀ ਹੋਇਆ ਜਿੱਥੇ ਡਾਕਟਰਾਂ ਤੇ ਹਮਲੇ ਕੀਤੇ ਗਏ। ਤੇ ਇਹ ਜਿਹੜਾ ਹਮਲਾ ਹੈ, ਇਹ ਨਿੱਜੀ ਰੰਜਿਸ਼ ਵਿੱਚੋਂ ਹਸਪੀਟਲ ਵਿੱਚ ਆ ਕੇ ਘਟਨਾ ਵਪਰਾਈ ਗਈ।